ਆਏ ਦਿਨ ਆਮ ਆਦਮੀ ਪਾਰਟੀ ਆਪਣੇ ਕਿਸੇ ਨਾ ਕਿਸੇ ਕਾਰਨਾਮੇ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੀ ਹੈ। ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਆਮ ਆਦਮੀ ਪਾਰਟੀ ਦੀ ਰੈਲੀ ਦੇ ਦੌਰਾਨ ਸਿਕਿਉਰਿਟੀ ਠਹਿਰਨ ਵਾਸਤੇ ਸਰਕਾਰੀ ਸਕੂਲਾਂ 'ਚ ਹੀ ਛੁੱਟੀ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ DC ਦੇ ਵੱਲੋਂ ਸਖਤ ਨੋਟਿਸ ਲਿਆ ਜਾਂਦਾ ਹੈ ਤੇ ਜਿਹੜਾ ਸ਼ਿਕੰਜੇ ਦੇ ਵਿੱਚ ਉਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਲੈ ਲਿਆ ਜਾਂਦਾ ਹੈ। ਕੀ ਕਸੂਰਵਾਰ ਜ਼ਿਲ੍ਹਾ ਸਿੱਖਿਆ ਅਫਸਰ ਨੇ ਜਾਂ ਫਿਰ ਉਸ ਵਾਸਤੇ ਪੋਲੀਟੀਕਲ ਲੋਕਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਫੋਨ ਆਇਆ ਸੀ ਜਾਂ ਉਹਨਾਂ ਦੇ ਹੁਕਮ ਸੀ? ਤਾਂ ਪੂਰਾ ਮਾਮਲਾ ਕੀ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਵੀ ਕਈ ਅਫਸਰ ਰਿ.ਸ਼.ਵ.ਤ ਲੈਣ ਤੋਂ ਬਾਜ਼ ਨਹੀਂ ਆ ਰਹੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੇ ਵੱਲੋਂ ਇੱਕ ਸਟਿੰਗ ਆਪਰੇਸ਼ਨ ਕੀਤਾ ਜਾਂਦਾ ਲਾਈਵ, ਜਿਸ ਦੇ ਵਿੱਚ BDPO ਨੂੰ ਰੰਗੇ ਹੱਥੀਂ ਰਿ.ਸ਼.ਵ.ਤ ਲੈਂਦੇ ਫੜਿਆ ਜਾਂਦਾ ਹੈ ਤੇ ਰਿ.ਸ਼.ਵ.ਤ ਲੈਣ ਦੀ ਗੱਲ BDPO ਵੱਲੋਂ ਉਸ ਵੀਡੀਓ ਵਿੱਚ ਸਵੀਕਾਰ ਵੀ ਕਰ ਲਈ ਜਾਂਦੀ ਹੈ। ਤਾਂ ਅੱਗੇ ਕੀ ਕਾਰਵਾਈ ਹੋਣ ਜਾ ਰਹੀ ਹੈ, BDPO ਦੇ ਉੱਤੇ ਕੀ ਐਕਸ਼ਨ ਹੋਏਗਾ ਤੇ ਪੂਰਾ ਮਾਮਲਾ ਕੀ ਸੀ, ਕਿਸ ਮਾਮਲੇ ਨੂੰ ਲੈ ਕੇ ਰਿ.ਸ਼.ਵ.ਤ ਲਈ ਸੀ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ ਸਵਾਗਤ ਜੀ, ਜੀ ਆਇਆਂ ਨੂੰ।
ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਆਮ ਆਦਮੀ ਪਾਰਟੀ ਦੀ ਰੈਲੀ ਹੋਵੇ, ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਜਾਣ, ਇਹ ਪੂਰਾ ਮਾਮਲਾ ਕੀ ਸੀ ਤੇ ਜਿਹੜੀ ਹੁਣ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ DC ਵੱਲੋਂ, ਉਹ ਜਿਹੜਾ ਸਾਰਾ ਸ਼ਿਕੰਜਾ ਸੀਗਾ ਉਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੇ ਡਿੱਗ ਗਿਆ, ਕਿ ਬਾਕੀ ਉਹ ਜ਼ਿੰਮੇਵਾਰ ਨੇ ਜਾਂ ਜਿਹੜੇ ਲੀਡਰ ਸੀਗੇ ਜਿਨ੍ਹਾਂ ਵੱਲੋਂ ਹੁਕਮ ਆਏ ਸੀਗੇ ਉਹ ਜ਼ਿੰਮੇਵਾਰ ਨੇ?
ਚੱਠਾ ਸਾਹਿਬ, ਕੱਲ ਐਤਵਾਰ 17 ਦਸੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਮੌੜ ਮੰਡੀ ਦੇ ਵਿੱਚ ਇੱਕ ਰੈਲੀ ਕਰਨ ਦੇ ਲਈ ਜਾ ਰਹੇ। ਮੁੱਖ ਮੰਤਰੀ ਦਾ ਪ੍ਰੋਗਰਾਮ ਹਫ਼ਤਾ ਪਹਿਲਾਂ ਹੀ ਆ ਜਾਂਦਾ ਹੈ ਕਿ ਫਲਾਣੇ ਇਲਾਕੇ ਵਿੱਚ ਉੱਥੇ ਫੋਰਸਾਂ ਦੇ ਪ੍ਰਬੰਧ ਸਾਰਾ ਕੁਝ ਡਿਪਟੀ ਕਮਿਸ਼ਨਰ ਸਾਰੀ ਹੁੰਦੀ ਹੈ, SSP ਦੀ ਕਰਨਾ ਪੈਂਦਾ। ਮੌੜ ਮੰਡੀ ਦੇ ਜਿਹੜੇ ਸਕੂਲ ਨੇ ਆਲੇ ਦੁਆਲੇ, ਕਿਉਂਕਿ CM ਦੀ ਸਿਕਿਉਰਿਟੀ ਬਹੁਤ ਜ਼ਿਆਦਾ ਹੈ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੈ, ਉਹ ਕਹਿੰਦੇ ਉਹਨਾਂ ਨੂੰ ਠਹਿਰਾਉਣ ਦਾ ਵੀ ਕੋਈ ਪ੍ਰਬੰਧ ਕੀਤਾ। ਇਸ ਲਈ ਜ਼ਿਲ੍ਹਾ ਸਿੱਖਿਆ ਅਫਸਰ ਨੇ ਆਪਣੇ ਉਹਨਾਂ ਸਕੂਲਾਂ ਨੂੰ ਇੱਕ ਪੱਤਰ ਜਾਰੀ ਕੀਤਾ ਕਿ ਤੁਸੀਂ 16 ਤਰੀਕ ਦੀ ਛੁੱਟੀ ਕਰਕੇ ਆਪ ਉੱਥੇ ਹਾਜ਼ਰ ਹੋਣਾ, ਕਿਉਂਕਿ ਉੱਥੇ CM ਦੀ ਸਿਕਿਉਰਿਟੀ ਨੇ ਠਹਿਰਨਾ, ਉੱਥੇ ਪਾਣੀ ਦਾ, ਲਾਈਟ ਦਾ, ਬਾਥਰੂਮਾਂ ਦਾ, ਹੋਰ ਦਾ ਪ੍ਰਬੰਧ ਤੁਸੀਂ ਸਾਰਾ ਕਰਨਾ।
ਇਹ ਜਦੋਂ ਪੱਤਰ ਮੀਡੀਆ ਵਿੱਚ ਲੀਕ ਹੋ ਜਾਂਦਾ ਹੈ ਤਾਂ ਸਰਕਾਰ ਦੀ ਬਹੁਤ ਬਦਨਾਮੀ ਹੁੰਦੀ ਹੈ ਕਿ ਇੱਕ ਪਾਸੇ ਤਾਂ ਅਸੀਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਪੈਸ਼ਲ ਪ੍ਰੋਗਰਾਮ ਬਣਾਉਂਦੇ ਹਾਂ, ਇੱਕ ਪਾਸੇ ਲੀਡਰਾਂ ਦੇ ਪ੍ਰੋਗਰਾਮਾਂ ਦੇ ਵਿੱਚ ਸਕੂਲ ਨੂੰ ਹੀ ਬੰਦ ਕਰਦੇ, ਛੁੱਟੀ ਕਰ। ਜਦੋਂ ਇਹ ਗੱਲ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦਪੁਰੇ ਦੇ ਨੋਟਿਸ ਦੇ ਵਿੱਚ ਆਈ ਕਿ ਦੋ ਡਿਸਟ੍ਰਿਕਟ ਐਜੂਕੇਸ਼ਨ ਅਫਸਰਾਂ ਨੇ ਛੁੱਟੀ ਕੀਤੀ, ਤਾਂ ਉਹਨਾਂ ਨੇ ਤੁਰੰਤ ਹਰਕਤ ਆ ਕੇ ਉਹਨਾਂ ਨੂੰ ਪੱਤਰ ਜਾਰੀ ਕੀਤਾ। ਉਹ ਜਿਹੜੇ ਐਜੂਕੇਸ਼ਨ ਅਫਸਰ ਨੇ ਜ਼ਿਲ੍ਹਾ ਸਿੱਖਿਆ, ਇਹ ਤਾਂ ਭੁਪਿੰਦਰ ਕੌਰ ਐਲੀਮੈਂਟਰੀ ਹੈ, ਇੱਕ ਸ਼ਿਵਪਾਲ ਸਿੰਘ ਗੋਇਲ ਇਹ ਸੈਕੰਡਰੀ ਨੇ। ਇਹਨਾਂ ਦੋਨਾਂ ਨੂੰ ਡਿਪਟੀ ਕਮਿਸ਼ਨਰ ਨੇ ਪੱਤਰ ਲਿਖ ਕੇ ਕਿਹਾ ਵੀ ਤੁਸੀਂ ਜੋ ਇਹ ਕਾਰਵਾਈ ਕੀਤੀ ਹੈ ਸਕੂਲ ਗੈਰ ਜ਼ਿੰਮੇਵਾਰਾਨਾ ਹੈ, ਤੁਸੀਂ ਮੇਰੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ, ਤੁਸੀਂ ਕਿਸ ਤਰ੍ਹਾਂ ਸਕੂਲ ਬੰਦ ਕਰਦੇ, ਤੁਹਾਡੇ ਖਿਲਾਫ ਕਾਰਵਾਈ ਹੋਊਗੀ। ਤੇ ਉਹਨਾਂ ਨੇ 2 ਦਿਨ ਦੇ ਵਿੱਚ ਉਹਦੀ ਜਾਂਚ ਕਰ ਦਿੱਤੀ। ਦੇਖੋ ਚੱਠਾ ਸਾਹਿਬ, ਕੋਈ ਡਿਸਟ੍ਰਿਕਟ ਐਜੂਕੇਸ਼ਨ ਅਫਸਰਾਂ ਦਾ ਦਿਮਾਗ ਖਰਾਬ ਨਹੀਂ ਹੈਗਾ ਕਿ ਉਹ ਮੁੱਖ ਮੰਤਰੀ ਦੇ ਆਉਣ ਦੇ ਉੱਤੇ ਛੁੱਟੀ ਕਰਨਿਆਂ ਦਾ ਪ੍ਰਬੰਧ ਹੋਵੇ, ਉਹ ਪ੍ਰਬੰਧ ਸਾਰਾ ਡਿਪਟੀ ਕਮਿਸ਼ਨਰ। ਪਰ ਕਈ ਵਾਰ ਜਿਹੜੇ ਲੋਕਲ ਲੀਡਰ ਹੁੰਦੇ ਨੇ, ਹਲਕਾ ਇੰਚਾਰਜ ਹੁੰਦੇ ਨੇ ਜਾਂ ਉੱਥੇ ਜ਼ਿੰਮੇਵਾਰ ਬਣਾਏ ਨੇ, ਉਹ ਆਪਣੀ ਚੌਧਰ ਜਮਾਉਣ ਦੇ ਮਾਰੇ ਪਹਿਲੇ ਹੀ ਕਹਿੰਦੇ ਨੇ ਆਹ ਸਕੂਲ ਬੰਦ ਕਰਵਾ ਦਿਓ ਜੀ, ਸਫਾਈ ਕਰਾ ਦਿਓ ਜੀ, ਇਹਦਾ ਇਹ ਕਰ ਦਿਓ ਜੀ। ਉਹ ਫਿਰ ਅਫਸਰਾਂ ਨੂੰ ਮੰਨਣਾ ਪੈਂਦਾ ਉਹਨਾਂ ਦੇ ਹੁਕਮ ਨੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਕਿ ਜੇ ਮੈਂ ਹੁਕਮ ਨਾ ਮੰਨਿਆ ਤਾਂ ਮੇਰੀ ਟਰਾਂਸਫਰ ਹੋ ਜਾਊਗੀ। ਤੇ ਇਸ ਲਈ ਹੁਕਮ ਉਹਨਾਂ ਨੂੰ ਆਇਆ ਹੋਣਾ ਕਿਸੇ ਨਾ ਕਿਸੇ ਦਾ, ਪਰ ਹੁਣ ਉਹ ਵਿਚਾਰੇ ਡਰ ਦੇ ਮਾਰੇ ਕੀ ਕਰਨ, ਮੁੱਖ ਮੰਤਰੀ ਨੇ ਆਉਣਾ, ਉਹਨਾਂ ਨੂੰ ਕਰਨਾ ਪੈਣਾ ਸੀਗਾ। ਇਸ ਲਈ ਉਹਨਾਂ ਨੇ 16 ਤਰੀਕ ਦੀ ਅੱਜ ਦੀ ਛੁੱਟੀ ਦਾ ਹੁਕਮ ਦਿੱਤਾ ਸੀਗਾ। ਪਰ ਤੁਰੰਤ DC ਨੇ ਬਦਨਾਮੀ ਨੂੰ ਦੇਖਦੇ ਹੋਏ ਕਿ ਪਾਰਟੀ ਦੀ ਬਦਨਾਮੀ ਹੋਊਗੀ, ਜੇ ਪਾਰਟੀ ਦੀ ਬਦਨਾਮੀ ਹੋਊਗੀ ਸਰਕਾਰ ਉਹਨਾਂ ਦੀ ਤਾਂ ਸਾਡੇ ਤੇ ਐਕਸ਼ਨ ਹੋਵੇ, ਉਹਨਾਂ ਨੇ ਇੱਕ ਮੈਂ ਕਹਿੰਦਾ ਸਮਝ ਲਓ ਇਹ ਫਾਰਮਲੀ ਐਕਸ਼ਨ ਹੈ, ਹੋਣਾ ਹੋਣਾ ਕੁਝ ਨਹੀਂ ਹੈਗਾ, ਨਾ ਕੋਈ ਕਰਪਸ਼ਨ ਹੈ ਨਾ ਕੁਛ ਹੈ। ਉਹਨਾਂ ਕਹਿੰਦੇ ਤਾਂ ਪ੍ਰਬੰਧ ਵਾਸਤੇ ਕੀਤਾ ਸੀ, ਫਲਾਣਾ ਕੀਤਾ ਸੀ। ਇਸ ਲਈ ਮੀਡੀਆ 'ਚ ਆਉਣ ਕਰਕੇ ਇਹ ਜਿੱਦਾਂ ਉਹਦਾ ਗੋਂਗਲੂਆਂ ਨੂੰ ਮਿੱਟੀ ਲਾਹੀ ਗਈ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਹੁਕਮ ਨੇ। ਕੀ ਕਾਰਵਾਈ, ਉਹਦਾ ਇਹਦਾ ਆਮ ਹੈ, ਚਲੋ ਇਹ ਤਾਂ ਸਕੂਲ ਹੋ ਗਏ, ਜਦੋਂ ਕਿਤੇ ਵੀ CM ਦੀ ਰੈਲੀ ਹੁੰਦੀ ਹੈ, PRTC ਦੀਆਂ, ਪੰਜਾਬ ਰੋਡਵੇਜ਼ ਦੀਆਂ, ਪਨਸਪ ਦੀਆਂ ਸਾਰੀਆਂ ਬੱਸਾਂ ਨੂੰ ਹੁਕਮ ਦਿੰਦਾ ਵੀ ਇੰਨੀਆਂ ਬੱਸਾਂ ਲੈ ਕੇ ਉੱਥੋਂ ਪਹੁੰਚ, ਉਹਨਾਂ ਦੇ ਉੱਤੇ ਕਿਉਂ ਨਹੀਂ ਉਹ ਹੁੰਦਾ ਆਰਡਰ?
ਜਾਂ ਕਈ ਵਾਰ ਡਿਊਟੀ ਲਾ ਦਿੰਦੇ ਆ ਤਹਿਸੀਲਦਾਰ ਦੀ, ਫਲਾਣੀ ਥਾਂ ਤੇ ਫਲਾਣੇ ਮੰਤਰੀ ਦਾ ਜਿਹੜੀ ਦੌਰਾ ਹੈ, ਉੱਥੇ ਤੁਸੀਂ ਖਾਣ ਪੀਣ ਦਾ, ਉਹ ਤਹਿਸੀਲਦਾਰ ਰੈਸਟ ਹਾਊਸ 'ਚ ਖਾਣ ਪੀਣ ਦਾ ਪ੍ਰਬੰਧ, ਜਿਹਨਾਂ ਦੇ ਨਾਲ 100-200 ਬੰਦਾ ਹੁੰਦਾ, ਸਾਰਾ ਉਹ ਖਰਚਾ ਕਿੱਥੋਂ ਹੁੰਦਾ? ਉਹ ਲੋਕਾਂ ਦੇ ਸਿਰ ਤੇ ਹੁੰਦਾ। ਇਸ ਲਈ ਇਹ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ, ਇਹ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ ਅਤੇ ਇਹਨਾਂ ਨੂੰ ਵੀ ਕਰਨੇ ਪੈਂਦੇ ਨੇ, ਕਿਉਂਕਿ ਮੁਲਾਜ਼ਮ ਦਾ ਹੁਕਮ ਮੰਨਣਾ ਪੈਣਾ। ਹੁਣ ਹੁਕਮ ਨੂੰ ਕਿਹੜਾ ਕਹੇ ਰਾਣੀ ਅੱਗਾ, ਤੇ ਹੁਣ DC ਨੂੰ ਕਿਹੜਾ ਕਹੇ? ਹਾਲਾਂਕਿ ਜ਼ਿੰਮੇਵਾਰੀ DC ਦੀ ਹੈ, ਸਾਰਾ ਪ੍ਰਬੰਧ ਡਿਪਟੀ ਕਮਿਸ਼ਨਰ ਦੀ, ਸਾਰਾ ਪ੍ਰਬੰਧ ਮੰਤਰੀ, ਮੁੱਖ ਮੰਤਰੀ ਜਾਂ ਕੋਈ ਹੋਰ ਆਵੇ ਉਹ ਜ਼ਿਲ੍ਹੇ ਦੇ ਵਿੱਚ, ਉਹਨੂੰ ਦੇਖਣਾ ਪੈਂਦਾ। ਪਰ ਇਹ ਸਾਰੀ ਜਿਹੜੀ ਗਾਦ ਹੈ ਦੋ ਡਿਸਟ੍ਰਿਕਟ ਐਜੂਕੇਸ਼ਨ ਦੇ ਉੱਤੇ ਪੈ ਗਈ ਹੈ। ਇਨਕੁਆਰੀ ਕਿਹੜੇ ਪਾਸੇ ਜਾਂਦੀ ਹੈ, ਕੀ ਹੁੰਦਾ।
ਹਰਪ੍ਰੀਤ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਸੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਛੁੱਟੀ ਕਰਤੀ ਜਾਂ DC ਦੇ ਧਿਆਨ ਦੇ ਵਿੱਚ ਨਹੀਂ ਸੀ ਹੈਗਾ ਜਾਂ ਹੈਗਾ ਸੀਗਾ? ਤੁਹਾਨੂੰ ਕੀ ਲੱਗਦਾ ਹੈ, ਜੇ ਹੈਗਾ ਸੀ ਤੇ ਫਿਰ ਗੱਲ ਛੁਪਾਈ ਜਾ ਰਹੀ ਹੈ?
ਚੱਠਾ ਸਾਹਿਬ, ਕਈ ਵਾਰ ਹੁੰਦਾ ਨਾ, ਡਿਪਟੀ ਕਮਿਸ਼ਨਰ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਥੱਲੇ SDM ਵੀ ਆ ਜਾਂਦੇ, ਉਹ ਵੀ ਸਬ ਡਿਵੀਜ਼ਨ ਅਫਸਰ ਹੁੰਦੇ ਨੇ, ਜਾਂ ਉੱਥੇ ਉਸ ਪਾਰਟੀ ਦਾ ਕੋਈ MLA ਜਾਂ ਲੀਡਰ ਹੁੰਦਾ, ਉਹਦੀ ਵੀ ਪੂਰੀ ਧਾਕ SDM ਦਾ ਡੀ ਕੋਈ ਉਹਨੇ ਕਹਿਤਾ ਹੋਵੇ SDM ਸਾਹਿਬ ਨੂੰ ਕਿ SDM ਸਾਹਿਬ, CM ਸਾਹਿਬ ਦੀ ਫੋਰਸ ਆਉਣਗੀਆਂ, ਰਾਤ ਠਹਿਰਨਗੇ, ਜੇ ਆਪਾਂ ਸਕੂਲਾਂ ਨੂੰ ਛੁੱਟੀ ਕਰਾ ਦਈਏ ਤਾਂ ਵਧੀਆ। ਉਹਨੇ DO ਨੂੰ ਕਹਿਤਾ ਹੋਣਾ, DO ਨੇ ਹੁਕਮ ਮੰਨਦੇ ਹੋਏ ਥੱਲੇ ਸਕੂਲਾਂ ਨੂੰ ਕਹਿਤਾ। ਹੁਣ ਗੱਲ ਤਾਂ ਇਹ ਹੈ ਕਿ ਜੇ ਇਹ ਗੱਲ ਮੀਡੀਏ ਵਿੱਚ ਨਾ ਆਉਂਦੀ, ਇਹ ਜਿਹੜੇ ਪੱਤਰ ਸੀ ਉਹ ਲੀਕ ਨਾ ਹੁੰਦਾ, ਇਹ ਸਾਰਾ ਕੁਝ ਚੱਲੀ ਹੋ ਜਾਣਾ ਸੀ, ਚੱਲੇ ਰਿਹਾ। ਹੁਣ ਕਈ ਵਾਰ ਟਰਾਂਸਪੋਰਟ ਦੇ ਜਨਰਲ ਮੈਨੇਜਰ ਨੂੰ ਕਹਿੰਦੇ ਇੰਨੀਆਂ ਬੱਸਾਂ ਭੇਜ ਦਿਓ ਜੀ, ਉਹ ਜਿੰਨੀਆਂ ਬੱਸਾਂ ਕਹਿੰਦੇ ਉਹਦੇ ਫਰਜ਼ ਕਰੋ 500 ਕਹੀਏ, ਉਹ 600 ਭੇਜੂਗਾ, ਕਿਤੇ ਮੁੱਖ ਮੰਤਰੀ ਨਾਰਾਜ਼ ਨਾ ਹੋ ਜਾਣ ਵੀ ਸਾਡੀ ਪਬਲਿਕ ਜਾਣ ਤੋਂ ਰੁਕ ਹੈ। ਇਸ ਲਈ ਉਹਨਾਂ ਨੂੰ ਹੁਕਮ ਮੰਨਣਾ ਪੈਣਾ ਸੀ। ਹੁਣ ਇਹ ਇਨਕੁਆਰੀ ਦੇ ਵਿੱਚ ਕੀ ਨਿਕਲਦਾ, ਮੈਨੂੰ ਤਾਂ ਇਹ ਲੱਗਦਾ ਕਹਿੰਦੇ ਪੱਟਿਆ ਪਹਾੜ ਤੇ ਨਿਕਲਿਆ ਚੂਹਾ, ਕੁਛ ਨਹੀਂ ਨਿਕਲਣਾ ਹੈਗਾ। ਇਹ ਸਾਰੀ ਇੱਕ ਦੋ ਦਿਨ ਬਾਅਦ ਲੋਕਾਂ ਦੇ ਮਨਾਂ 'ਚ ਇਹ ਗੱਲ ਚਲੀ ਜਾਣੀ ਹੈ ਵੀ ਇਨਕੁਆਰੀ ਦਾ ਕੀ ਬਣਿਆ। ਇਹ ਆਰਾਮ ਕਰਦੀ ਹੈ।
ਹਰਪ੍ਰੀਤ ਸਾਹਿਬ, ਪਿਛਲੀਆਂ ਸਰਕਾਰਾਂ ਤੁਸੀਂ ਗੱਲ ਕੀਤੀ ਹੈ, ਕੋਈ ਚੱਲਦਾ ਰਿਹਾ ਤੇ ਹੁਣ ਵੀ ਇਸ ਸਰਕਾਰ ਦੇ ਵਿੱਚ ਵੀ ਕਾਰਨਾਮੇ ਉਸੇ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ। ਫਿਰ ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਬਦਲਾਅ ਆਇਆ? ਜਿਵੇਂ ਟੀਚਰਾਂ ਦੀ ਡਿਊਟੀ ਹੁੰਦੀ ਆ ਪੜ੍ਹਾਉਣ ਦੀ, ਸਕੂਲਾਂ ਦੇ ਵਿੱਚ ਬੱਚਿਆਂ ਨੇ ਪੜ੍ਹਨਾ ਹੁੰਦਾ ਹੈ, ਉਹ ਹੋਰਾਂ ਕੰਮਾਂ ਵਾਸਤੇ ਵੀ ਵਰਤੇ ਜਾਣੇ ਚਾਹੀਦੇ, ਪਰ ਹੁਣ ਵੀ ਉਹੀ ਕੁਝ ਹੋ ਰਿਹਾ। ਫਿਰ ਬਦਲਾਅ ਹੈ ਜਿਹੜਾ ਉਹ ਕਿਸ ਚੀਜ਼ ਨੂੰ ਲੈ ਕੇ ਆਇਆ? ਇਸ ਸਰਕਾਰ ਨੇ ਵੱਖਰਾ ਕੀ ਕੁਝ ਕੀਤਾ ਪਿਛਲੀਆਂ ਸਰਕਾਰਾਂ ਨਾਲੋਂ?
ਚੱਠਾ ਸਾਹਿਬ, ਇਹ ਬਦਲਾਅ ਇੱਕ ਨਾਮ ਦਾ ਹੀ ਬਦਲਾਅ ਹੈ। ਜਾਂ ਪਾਰਟੀ ਇੱਕ ਆਮ ਲੋਕਾਂ ਦੀ ਪਾਰਟੀ ਹੈ ਵੀ ਆਮ ਹਰ ਇੱਕ ਦੀ ਗਰੀਬ, ਪਰ ਪਾਰਟੀ ਵੀ ਖਾਸ ਲੋਕਾਂ ਦੀ ਹੈ। ਬਦਲਾਅ ਵੀ ਸਿਰਫ ਕਾਗਜ਼ਾਂ ਦੇ ਵਿੱਚ ਹੈ, ਉਹੀ ਸ਼ਰਾਬ ਹੈ, ਸਿਰਫ ਬੋਤਲ ਬਦਲ ਗਈ ਹੈ, ਉਹਦਾ ਲੈਵਲ ਬਦਲ ਗਿਆ ਕਿ ਪਾਰਟੀ ਨਵੀਂ ਆ ਗਈ ਹੈ। ਉਸ ਤੋਂ ਬਾਅਦ ਕਰਜ਼ਾ ਚੜ੍ਹ ਰਿਹਾ ਹੈ, ਉਸ ਤੋਂ ਬਾਅਦ ਕਰਪਸ਼ਨ ਹੋ ਰਹੀ ਹੈ, ਉਹ ਤੋਂ ਬਾਅਦ ਰਿਸ਼ਵਤ ਲਈ ਜਾ ਰਹੀ ਹੈ, ਉਸ ਤੋਂ ਬਾਅਦ ਗੈਂਗਸਟਰ ਹੋਏ। ਦੱਸੋ ਕਿਹੜੀ ਚੀਜ਼ ਘਟੀ ਹੈ?
ਸਿਰਫ ਲੋਕ ਇਹ ਨੇ ਸਾਡਾ 300 ਯੂਨਿਟ ਮਾਫ ਹੋ ਗਿਆ ਮਹੀਨੇ ਦੇ, 600 ਇਹ ਹੋ ਗਿਆ, ਹੋਰ ਦੱਸੋ ਕਿਹੜੀ ਇਹੋ ਜਿਹੀ ਗੱਲ ਹੈ ਜਿਹੜੀ ਹੋਈ? ਹੁਣ ਜਿਹੜੇ ਇਹਨਾਂ ਨੇ ਨੰਬਰ ਜਾਰੀ ਕੀਤੇ ਨੇ ਕੋਈ ਫਲਾਣੇ ਨੰਬਰ ਤੇ ਕੋਈ, ਉਹ ਨੰਬਰ ਮਿਲਦੇ ਨਹੀਂ, ਸਵੇਰ ਤੋਂ ਸ਼ਾਮ ਤੱਕ ਲੱਗੀ ਰਹੋ ਜਦ ਤੱਕ ਅਗਲਾ ਚੋਰੀ ਚੋਰੀ ਠੱਗੀ ਮਾਰ ਕੇ ਪਾਰ ਜਾਂਦਾ, ਜਦ ਤੱਕ ਉਹਨਾਂ ਦਾ ਨੰਬਰ। ਸਿਰਫ ਇੱਕ ਲੋਕਾਂ ਨੂੰ ਇਹ ਲੋਕ ਭਲਾਊ ਗੱਲਾਂ ਕਰਕੇ ਲੋਕਾਂ ਦਾ ਧਿਆਨ ਕਨਵਰਟ ਕਰਨ ਦੇ ਵਾਸਤੇ ਹੈ, ਕੋਈ ਬਦਲਾਅ ਬਦਲੂ ਦੀ ਕੋਈ ਗੱਲ ਨਹੀਂ।
ਬਿਲਕੁਲ, ਤੇ ਨਾਲ ਹੀ ਖਾਨ ਸਾਹਿਬ ਗੱਲ ਕਰਾਂਗੇ, ਨਵੀਂ ਸਰਕਾਰ ਬਣਨ ਤੋਂ ਬਾਅਦ ਵੀ ਜਿਹੜੀ ਰਿ.ਸ਼.ਵ.ਤ ਹੈ ਉਸੇ ਤਰੀਕੇ ਨਾਲ ਜਾਰੀ ਹੈ। ਇੱਕ BDPO ਨੂੰ ਫੜਿਆ ਜਾਂਦਾ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਮੌਕੇ ਤੇ ਜਾ ਕੇ, ਤੇ ਉਸਨੇ ਫਿਰ ਜਿਹੜਾ ਰਿ.ਸ਼.ਵ.ਤ ਦਾ ਪੈਸਾ ਸੀ ਉਹ ਵੀਡੀਓ 'ਚ ਸਾਫ਼ ਦਿਖ ਰਿਹਾ, ਉਹਨੇ ਵਗਾ ਕੇ ਮਾਰੇ ਜਦੋਂ ਉਹਨਾਂ ਨੂੰ ਜਾ ਕੇ ਫੜਿਆ। ਤਾਂ ਕਿਵੇਂ ਦੇਖਦੇ ਹੋ, ਇਹ ਕੁਛ ਅਜੇ ਵੀ ਜਾਰੀ ਹੈ? ਇੱਕ ਵੱਡੀ ਪੋਸਟ ਹੁੰਦੀ ਹੈ, ਚੰਗੀਆਂ ਤਨਖਾਹਾਂ ਨੇ, BDPO ਵੀ ਹਜੇ ਵੀ ਬਾਜ਼ ਨਹੀਂ ਆ ਰਹੇ ਹੈਗੇ ਰਿ.ਸ਼.ਵ.ਤ ਲੈਣ ਤੋਂ। ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਚੱਠਾ ਸਾਹਿਬ, ਵਾਰਿਸ ਸ਼ਾਹ ਨੇ ਲਿਖਿਆ, ਕਹਿੰਦੇ ਵਾਰਿਸ ਸ਼ਾਹ ਇਹ ਆਦਤਾਂ ਜਾਂਦੀਆਂ ਨਹੀਂ ਭਾਵੇਂ ਕੱਟੀਏ ਪੋਰੀਆਂ ਪੋਰੀਆਂ। ਜਿਹਨੂੰ ਬੇਗਾਨਾ ਖੂਨ ਮੂੰਹ ਲੱਗ ਜੇ, ਜਿਹਨੂੰ ਪਰਾਇਆ ਧਨ ਖਿੱਚਣ ਦੀ ਆਦਤ ਪੈ ਜੇ, ਰਿ.ਸ਼.ਵ.ਤ ਲੈਣ ਦੀ ਆਦਤ ਪੈ ਜੇ, ਬੇਈਮਾਨੀ ਆਦਤ ਪੈ ਜੇ, ਝੂਠ ਬੋਲਣ ਦੀ ਆਦਤ ਪੈ ਜੇ, ਠੱਗੀ ਮਾਰੇ, ਉਹ ਨਹੀਂ ਜਾਂਦੀਆਂ, ਸਰਕਾਰਾਂ ਛੱਡ ਜੋ ਮਰਜ਼ੀ ਬਦਲ। ਕਿਉਂਕਿ ਇਹ ਮਾਮਲਾ ਪਿੰਡ ਬਸੈਲੀ ਸੀ ਬੇਟ ਦਾ ਹੈਗਾ, ਸਿੱਧਵਾਂ ਬੇਟ ਦਾ। ਉੱਥੇ ਜਗਰਾਉਂ ਦੇ BDPO Baljit Singh Banga ਨੇ ਸਰਪੰਚ ਨੂੰ ਕਿਹਾ ਬਈ ਤੇਰੇ ਪਿੰਡ ਦੀ ਗ੍ਰਾਂਟ ਆਈ ਹੈ 1,60,000 ਰੁਪਈਆ, ਇਹ ਤਾਂ 1,60,000 ਰੁਪਈਆ ਆਪਣੇ ਖਾਤੇ ਦੇ ਵਿੱਚ ਪਾਉਣਾ ਤਾਂ ਤੈਨੂੰ 20,000 ਰੁਪਈਆ ਦੇਣਾ ਪਊ। ਸਰਪੰਚ ਕਹਿੰਦਾ ਠੀਕ ਹੈ, ਉਹਨੂੰ ਸਮਝਿਆ ਵੀ ਚਲੋ 1,60,000 ਚੋਂ 20 ਚਲਾ ਗਿਆ, 1,40 ਤਾਂ ਮੇਰਾ ਹੋ ਗਿਆ, 1,40 ਦੇ ਵਿੱਚੋਂ ਜੇ ਮੈਂ ਲੱਖ ਵੀ ਤਾਂ ਹੀ ਮੇਰਾ 40 ਬਚੂਗਾ, ਕਿਉਂਕਿ ਸਰਪੰਚ ਉਂਝੋਂ ਨਹੀਂ ਇੰਨੇ ਇੰਨੇ ਪੈਸੇ ਲੈ ਕੇ ਸਰਪੰਚ ਹੀ ਲੜਦੇ ਹੈਗੇ, ਇਹਨਾਂ ਦੇ ਮੂੰਹ ਵੀ ਮਲਾਈ ਲੱਗੀ। ਜੇ ਅੱਜ ਤੁਸੀਂ ਸਰਪੰਚਾਂ ਦੀ ਇਨਕੁਆਇਰੀ ਕਰੋ ਤਾਂ 90% ਸਰਪੰਚ ਇਹੋ ਜਿਹੇ ਨਿਕਲਣਗੇ ਜਿਨ੍ਹਾਂ ਨੇ ਫੰਡਾਂ ਦੇ ਵਿੱਚ 10%। ਇਹ ਸਰਪੰਚ ਤੋਂ ਜਦੋਂ 20,000 ਦੀ ਮੰਗ ਕੀਤੀ ਗਈ, ਸਰਪੰਚ ਵੀ ਹੁਸ਼ਿਆਰ ਸੀਗਾ। ਸਰਪੰਚ ਨੇ ਉਹ ਵੱਢੀ ਦੀ ਰਕਮ ਦੇਣ ਦਾ ਫੋਨ ਵੀ ਕੀਤਾ। ਫੋਨ ਕਰਕੇ ਉਹਨੇ ਸਾਰੀ ਗੱਲ ਸੀ ਜਿਹੜਾ ਉੱਥੇ ਹਲਕਾ ਇੰਚਾਰਜ ਹੈ ਆਮ ਆਦਮੀ ਪਾਰਟੀ ਦਾ KNS Kang, ਉਹਨੂੰ ਦੱਸੀ ਵੀ ਇਦਾਂ ਕਰਕੇ ਮੇਰੇ ਕੋਲੋਂ ਵੀ ਪੈਸੇ ਮੰਗੇ ਮਤਲਬ। ਤੇ ਉਹ ਕਹਿਣ ਲੱਗਿਆ ਕੋਈ ਗੱਲ ਨਹੀਂ, ਤੂੰ ਐਂ ਕਰ, ਉਹਦੇ ਨਾਲ ਟਾਈਮ ਸੈੱਟ ਕਰ ਲੈ।
ਆਹ ਫੜ ਪੈਸੇ। ਉਹਨਾਂ ਨੇ ਉਸ ਪੈਸੇ ਦੀ ਪਹਿਲਾਂ ਫੋਟੋ ਕਾਪੀਆਂ ਕਰਾ ਲਈਆਂ, ਆਪਣੇ ਕੋਲ ਰੱਖ ਲਈਆਂ। ਤੇ ਉਧਰ ਉਹ ਸਰਪੰਚ ਨੂੰ ਕਹਿੰਦਾ ਵੀ ਤੂੰ ਸਰਪੰਚ ਉਹਦੇ ਨਾਲ ਪ੍ਰੋਗਰਾਮ ਬਣਾ ਕੇ ਤੈਅ ਕਰ ਲੈ ਕਿਸ ਟਾਈਮ ਜਾਣਾ, ਤੇ ਮੈਨੂੰ ਵੀ ਕਹਿ ਦੀਂ, ਮੈਂ ਵੀ ਪਹੁੰਚ ਜਾਣਾ। ਉਹਨੇ ਉਹ 20,000 ਰੁਪਈਆ ਲੈ ਕੇ 20,000 ਜਿਹੜਾ ਸਮਾਂ ਤੈਅ ਕੀਤਾ ਸੀਗਾ, ਉੱਥੇ ਪਹੁੰਚ ਗਿਆ। ਪਹੁੰਚ ਕੇ ਉਹਨੂੰ ਪੈਸੇ ਫੜਾਏ, ਨਾਲ ਉਧਰ ਇਸ਼ਾਰਾ ਕਰਤਾ ਜਾਂ ਫੋਨ ਦੀ ਬੈਲ ਦੱਬਦੀ, ਜੋ ਉਹਨਾਂ ਨੇ ਕੋਡ ਕੀਤਾ ਹੋਇਆ ਉਹ ਜਦੀ ਜਾ ਕੇ ਜੀ ਹਲਕਾ ਇੰਚਾਰਜ ਕੰਗ ਵੀ ਪਹੁੰਚ ਗਿਆ। ਉਹਨੇ ਜਾ ਕੇ ਕਿਹਾ ਵੀ ਤੈਂ ਪੈਸੇ ਲਏ ਨੇ। ਉਹ ਕਹਿੰਦਾ ਮੈਂ ਬਿਲਕੁਲ ਨਹੀਂ ਪੈਸੇ ਲਏ, ਮੈਂ ਤਾਂ ਇਮਾਨਦਾਰ ਬੰਦਾ। ਔਰ ਬੜਾ ਰੋਹਬ ਪਾਇਆ ਬੀਬੀ। ਜਦ ਉਹਨੂੰ ਵੀਡੀਓ ਦਿਖਾਈ, ਕਿਉਂਕਿ ਵੀਡੀਓਗ੍ਰਾਫੀ ਅੱਜ ਹਰ ਇੱਕ ਦੀ ਜੇਬ ਦੇ ਵਿੱਚ ਫੋਨ ਹੈ, ਤੁਸੀਂ ਤੁਹਾਡੇ ਬਟਨ ਵਰਗਾ ਕੈਮਰਾ ਜੇ ਲੱਗਿਆ ਹੋਇਆ ਜਿੱਥੇ ਮਰਜ਼ੀ ਉਹ ਨਾਲ ਦੀ ਨਾਲ ਰਿਕਾਰਡਿੰਗ ਕਰ ਰਿਹਾ, ਪਤਾ ਹੀ ਲੱਗਦਾ ਹੈਗਾ। ਤੇ ਉਹ ਪਹਿਲਾਂ ਤਾਂ ਉਹਨੇ ਬਹੁਤ ਚੜ੍ਹਾਈ ਕੀਤੀ ਵੀ ਬੜਾ ਔਖਾ ਹੋਇਆ ਮੈਂ ਜਦੋਂ ਉਹਨੇ ਦੇਖਿਆ ਫਿਰ ਇੱਕਦਮ ਝੁਕ ਗਿਆ। ਝੁਕਣ ਤੋਂ ਬਾਅਦ ਜਿਹੜਾ ਹਲਕਾ ਇੰਚਾਰਜ ਉਹਨੂੰ ਕਹਿਣ ਲੱਗਿਆ, ਮਹਾਰਾਜ ਜੀ ਮੇਰੀ ਜਾਨ ਬਖਸ਼ੋ, ਤੁਹਾਡੀ ਵੀ ਸੇਵਾ ਪਾਣੀ ਕਰ। ਬੜਾ ਰੋਇਆ, ਬਖਸ਼ਿਆ। ਕਹਿੰਦਾ ਦੂਜਾ ਮੇਰੇ ਤੇ ਰਹਿਮ ਕਰੋ, ਮੈਂ ਇੱਕ ਮਹੀਨਾ ਪਹਿਲਾਂ ਆਪਣੀ ਬੇਟੀ ਦਾ ਸ਼ਗਨ ਲਾਇਆ, ਜੇ ਮੈਂ ਫਸ ਗਿਆ ਤੇ ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਮੇਰੀ ਬੇਟੀ ਰਿਸ਼ਤਾ ਨਾ ਰੁਕ ਜਾਏ। ਦੇਖੋ ਜਦੋਂ ਚੋਰੀ ਕਰਦੇ ਨੇ ਉਸ ਟਾਈਮ ਭੁੱਲ ਜਾਂਦੇ ਨੇ, ਠੱਗੀ ਮਾਰਦੇ ਨੇ ਭੁੱਲ ਜਾਂਦੇ ਨੇ, ਬੇਈਮਾਨੀ ਕਰਦੇ ਵੀ ਸਾਡੇ ਪਿੱਛੇ ਔਲਾਦ ਹੈ, ਕੀ ਅਸਰ ਪਊਗਾ। ਚੋਰ ਉਦੋਂ ਰੋਂਦਾ ਜਦੋਂ ਫਸ ਜਾਂਦਾ, ਜਦੋਂ ਖਾਂਦਾ ਤਾਂ ਹਰੇਕ ਬੱਲੇ ਬੱਲੇ ਵੀ ਇਹ ਤੇ ਨਜ਼ਾਰਾ ਹੀ ਬੜਾ ਹੈ। ਤੇ ਦੂਜੇ ਮਾਤੜ ਧਮਾਤੜ ਦੇਖਦੇ ਵੀ ਅਸਲੀ ਜ਼ਿੰਦਗੀ ਤਾਂ ਉਸ ਬੰਦੇ ਦੀ ਹੈ, ਦੇਖ ਤਾਂ ਕਿੱਡੀ ਵੱਡੀ ਗੱਡੀ ਹੈ ਉਹਦੇ ਕੋਲ, ਕਿਹੋ ਜਿਹਾ ਵਧੀਆ ਮੋਬਾਈਲ ਹੈ, ਕਿਹੋ ਜਿਹੇ ਕੱਪੜੇ ਪਹਿਨਦਾ, ਪਰ ਇਹ ਨਹੀਂ ਪਤਾ ਜਿੱਦਣ ਅੜਿੱਕੇ ਆ ਗਿਆ ਇਹਦਾ ਸਾਰਾ ਕੁਝ ਨਿਕਲ। ਹੁਣ ਉਹ ਜਦੋਂ ਔਖਾ ਹੋਇਆ ਉੱਥੇ ਪੁਲਿਸ ਨੂੰ ਪਹੁੰਚਾ, ਪੁਲਿਸ ਨੇ ਫੜ ਲਿਆ ਤੇ ਡੀਐਸਪੀ ਸਤਿੰਦਰ ਸਿੰਘ ਵਿਰਕ ਨੇ ਕਿਹਾ ਕਿ ਸਰਪੰਚ ਦੇ ਸ਼ਿਕਾਇਤ ਦੇ ਉੱਤੇ ਅਸੀਂ ਮਾਮਲਾ ਦਰਜ ਕਰ ਲਿਆ ਤੇ ਜੇਲ੍ਹ ਦੇ ਵਿੱਚ ਹੈ, ਹੁਣ ਅੱਗੇ ਜੀ। ਸਾਹਿਬ ਇਹ ਜਦ ਤੱਕ
ਸੰਧੂ ਸਾਹਿਬ, ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਕਿ ਉਹਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵੀ ਮੈਂ ਨਹੀਂ ਪੈਸੇ ਲਏ, ਪਹਿਲਾਂ ਵਗਾ ਕੇ ਮਾਰੇ, ਫਿਰ ਕਹਿੰਦਾ ਮੈਨੂੰ ਪਰਮਾਤਮਾ ਦੀ ਸਹੁੰ ਲੱਗੇ, ਤੇ ਉਸੇ ਵੀਡੀਓ ਵਿੱਚ ਬਾਅਦ ਚੋਂ ਮੰਨ ਗਿਆ, ਹਾਂਜੀ ਮੇਰੇ ਤੋਂ ਗਲਤੀ ਹੋ ਗਈ ਸੀ। ਤਾਂ ਫਿਰ ਰੱਬ ਦੀਆਂ ਵੀ ਝੂਠੀਆਂ ਸਹੁੰ ਖਾਣ ਲੱਗ ਜਾਂਦੇ ਨੇ।
ਮੈਂ ਕਹਿੰਦਾ ਚੋਰਾਂ ਯਾਰਾਂ ਆਸ਼ਿਕਾਂ ਦਾ ਕਸਮਾਂ ਨਾਲ ਵਪਾਰ। ਚੋਰ ਹੋ ਗਏ, ਆਸ਼ਿਕ ਹੋ ਗਏ, ਆਹ ਇਹ ਜਿਹੇ ਠੱਗ, ਇਹਨਾਂ ਦਾ ਕਸਮਾਂ ਨਾਲ ਵਪਾਰ। ਵਾਹਿਗੁਰੂ ਪ੍ਰਮਾਤਮਾ ਦਾ ਇਹਨਾਂ ਵਾਸਤੇ ਇੱਕ ਮੂਰਤ ਹੈ, ਇੱਕ ਫੋਟੋ ਹੀ ਹੈ, ਇਹਨਾਂ ਨੂੰ ਕੋਈ ਸ਼ਰਧਾ ਸ਼ੁਰਧਾ। ਜੇ ਤੁਸੀਂ ਉਸ ਪ੍ਰਮਾਤਮਾ ਨੂੰ ਮੰਨਦੇ ਨਾ, ਉਹ ਤਾਂ ਕਹਿੰਦੇ 10 ਨੌਹਾਂ ਦੀ ਕਿਰਤ ਕਮਾਈ ਵਰਗੀ ਕੋਈ ਕਮਾਈ ਨਹੀਂ, ਉਸ ਕਮਾਈ 'ਚ ਬਰਕਤ ਹੈ। ਤੇ ਫਿਰ ਜਦੋਂ ਪਹਿਲਾਂ ਮੁੱਕਰਦਾ ਸੀ, ਜਦੋਂ ਦਿਖਦੇ ਆ ਪੁਲਿਸ ਦਾ ਡੰਡਾ, ਆਣ ਮਿਲੋ ਸੱਜਣਾ, ਉੱਥੇ ਥਾਣੇ ਜਾਓ ਨਾ, ਉੱਥੇ ਇੱਕ ਛਿੱਤਰ ਲਟਕਾਇਆ ਹੁੰਦਾ, ਬੜਾ ਸੁੱਕਾ ਜਿਹਾ ਛਿੱਤਰ, ਉਹਦੇ ਉੱਤੇ ਲਿਖਿਆ ਹੁੰਦਾ ਆਣ ਮਿਲੋ ਸੱਜਣਾ। ਜਦੋਂ ਸੱਜਣ ਆਣ ਮਿਲਦਾ ਫਿਰ ਸਭ ਕੁਝ ਕਹਿੰਦੇ ਨੇ, ਹਾਂ ਜੀ ਮੈਂ ਇਹ ਵੀ ਕੀਤਾ ਸੀ, ਮੈਂ ਇਹ ਵੀ ਕੀਤਾ ਸੀ। ਹੁਣ ਉਹ ਸਾਰਾ ਕੁਝ ਮੰਨ ਗਿਆ, ਮੰਨ ਤੇ ਰਿਕਾਰਡ ਵੀ ਹੋ ਗਈ ਤੇ ਅਰੈਸਟ ਵੀ ਹੋ ਗਿਆ। ਹੁਣ ਅਗਲੀ ਕਾਰਵਾਈ ਕੀ ਹੁੰਦੀ? ਮੈਂ ਕਹਿੰਦਾ ਅੱਛੀ ਗੱਲ ਹੈ, ਇਸ ਤਰ੍ਹਾਂ ਹਰ ਇੱਕ ਬੰਦੇ ਨੂੰ।
ਜਿਹੜਾ ਕੋਈ ਇਸ ਤਰ੍ਹਾਂ ਰਿਸ਼ਵਤ ਮੰਗਦਾ ਚਾਹੇ ਕਿਸੇ ਵੀ ਮਹਿਕਮੇ ਦਾ, ਤਾਂ ਉਹਨੂੰ ਸਿਟਿੰਗ ਆਪਰੇਸ਼ਨ ਨਾਲ ਕੋਈ ਫਰਕ ਨਹੀਂ ਪੈਂਦਾ। ਜਿੱਥੇ ਅਸੀਂ ਇੰਨੇ ਖਰਚ ਕਰਦੇ ਹਾਂ ਕਿ ਛੋਟਾ ਜਿਹਾ ਕੈਮਰਾ 10, 20 ਹਜ਼ਾਰ ਦਾ ਆਊਗਾ, ਆਪਣੇ ਕੋਲ ਰੱਖੋ, ਲਾ ਕੇ ਰੱਖੋ ਤਾਂ ਕਿ ਅਗਲੇ ਦੀ ਕਰਤੂਤ ਦਾ ਪਤਾ ਲੱਗੇ, ਅਗਲਾ ਮੁੱਕਰ ਨਹੀਂ ਸਕੇ। ਅੱਛੀ ਗੱਲ ਹੈ ਜੇ ਇਹ ਕਰਪਸ਼ਨ ਤੇ ਸਾਡੇ ਹਿੰਦੁਸਤਾਨ, ਪਰ ਇਹਦਾ ਕੀ ਛੋਟੀ ਕਰਪਸ਼ਨ ਹੈ ਦੱਸ, ਜਿਹੜੇ ਕਰੋੜਾਂ ਅਰਬਾਂ ਰੁਪਈਏ ਖਾ ਕੇ ਸਾਡੇ ਦੇਸ਼ ਦੇ ਅੰਬਾਨੀਆਂ ਅਡਾਨੀਆਂ ਵਰਗੇ ਬਾਹਰ ਭੱਜ ਗਏ, ਉਹ ਵੀ ਰਿਸ਼ਵਤ ਹੀ ਹੋਊਗੀ ਨਾ। ਬੈਂਕਾਂ ਨਾਲ ਤਾਂ ਉਹ ਘੁਟਾਲਾ ਹੀ ਹੈ। ਕੋਈ ਮਾਤੜ ਧਮਾਤੜ ਦਾ 10, 20 ਹਜ਼ਾਰ ਰੁਪਈਆ 5-7 ਲੱਖ ਹੋ ਜਾਏ ਤਾਂ ਬੈਂਕ ਦੇ ਨੋਟਿਸ ਆਉਣੇ ਸ਼ੁਰੂ ਹੋ ਜਾਂਦੇ ਆ, ਕੋਈ ਨਹੀਂ ਤਾਂ ਤੁਸੀਂ ਜਮ੍ਹਾਂ ਕਰਾਓ, ਨਹੀਂ ਤੁਹਾਡੀ ਜਾਇਦਾਦ ਕੁਰਕ। ਉਹ ਕਿੱਥੇ ਗਏ? ਇਸੇ ਤਰ੍ਹਾਂ ਪੰਜਾਬ ਦਾ ਧਨ ਖਾ ਕੇ ਵੀ ਬਹੁਤ ਲੋਕ ਬੈਠੇ ਨੇ, ਅਧਿਕਾਰ ਲੈ ਰਹੇ ਨੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਇਸ ਲਈ ਸਾਡਾ ਜਿਹੜਾ ਨੈਸ਼ਨਲ ਕਰੈਕਟਰ ਉਹ ਖਤਮ ਹੋ ਚੁੱਕਾ। ਜਦ ਸਾਡਾ ਨੈਸ਼ਨਲ ਕਰੈਕਟਰ ਨਹੀਂ ਹੁੰਦਾ ਕਿ ਅਸੀਂ ਦੇਸ਼ ਨੂੰ ਉਸਾਰੀ ਵੱਲ ਤਾਂ ਲਿਜਾ ਸਕਦੇ ਹਾਂ ਜੇ ਸਾਡੇ ਅੰਦਰ ਇਮਾਨਦਾਰੀ ਹੋਵੇ, ਸਾਡੇ 'ਚ ਕੰਮ ਕਰਨ ਦੀ ਕਿਰਤ ਕਰਨ ਦੀ ਹੋਵੇ, ਤਾਂ ਹੀ ਸਾਡਾ ਦੇਸ਼ ਤਰੱਕੀ ਕਰਦਾ। ਨਹੀਂ ਤਾਂ ਸਰਕਾਰਾਂ ਜਿੰਨੀਆਂ ਮਰਜ਼ੀ ਬਣ, ਚਾਹੇ ਚਿੱਟੇ ਆ ਜਾਣ, ਚਾਹੇ ਨੀਲੇ ਆ ਜਾਣ, ਚਾਹੇ ਟੋਪੀ ਵਾਲੇ ਆ ਜਾਣ, ਕੋਈ ਫਰਕ ਨਹੀਂ ਪਊਗਾ। ਜਿੱਦਾਂ ਮੈਂ ਕਿਹਾ ਵੀ ਸ਼ਰਾਬ ਉਹੀ ਹੈ, ਬੋਤਲ ਬਦਲੀ ਹੈ, ਸਿਰਫ ਰੰਗ ਬਦਲਿਆ ਇਹਨਾਂ ਦਾ, ਸਭ ਉਸੇ ਤਰ੍ਹਾਂ ਹੀ ਚੱਲ ਰਿਹਾ।
ਸੰਧੂ ਸਾਹਿਬ, ਇੱਕ ਛੋਟੇ ਜਿਹੇ ਸਵਾਲ ਦਾ ਜਵਾਬ ਹੋਰ ਚਾਹੁੰਦੇ ਹਾਂ। ਜਿਸ ਤਰੀਕੇ ਨਾਲ ਗਰੀਬੀ ਤੇ ਬੇਰੁਜ਼ਗਾਰੀ ਦੀ ਗੱਲ ਕੀਤੀ ਜਾਂਦੀ ਹੈ, ਵੱਡੇ ਮੁੱਦੇ ਨੇ ਇਹ, ਤੁਸੀਂ ਮੰਨਦੇ ਹੋ ਕਿ ਜੇਕਰ ਕਰਪਸ਼ਨ ਬਿਲਕੁਲ ਖਤਮ ਹੋ ਜਾਵੇ ਤਾਂ ਗਰੀਬੀ ਤੇ ਬੇਰੁਜ਼ਗਾਰੀ ਦੇਸ਼ ਤੋਂ ਵਿੱਚੋਂ ਆਪਣੇ ਆਪ ਜਾ ਸਕਦੀ ਹੈ?
ਚੱਠਾ ਸਾਹਿਬ, ਗਰੀਬੀ ਤਾਂ ਵੱਧ ਰਹੀ ਹੈ, ਜਿੰਨੀ ਮਾਰ ਪੈ ਰਹੀ ਹੈ ਇਹ ਗਰੀਬ ਨੂੰ ਪੈ ਰਹੀ ਹੈ, ਅਮੀਰ ਨੂੰ ਕੋਈ ਮਾਰ ਨਹੀਂ ਪੈ। ਉਹਨੇ ਤਾਂ ਪੈਸਾ ਕਮਾਉਣਾ ਹੈ, ਇੱਧਰੋਂ ਨਹੀਂ। ਗਰੀਬ ਕੋਲ ਕੋਈ ਸਾਧਨ ਨਹੀਂ, ਉਹ ਦਿਨ ਪਰ ਦਿਨ ਗਰੀਬੀ ਦੇ ਟੋਏ ਦੇ ਵਿੱਚ ਖੁੱਭਦਾ ਜਾ ਰਿਹਾ। ਰਹੀ ਬੇਰੁਜ਼ਗਾਰੀ ਦੀ ਗੱਲ, ਜੇ ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਹੁੰਦਾ, ਅਸੀਂ ਆਪਣੇ ਇਕੱਲੇ ਇਕੱਲੇ ਬੱਚੇ ਨੂੰ ਸੱਤ ਸਮੁੰਦਰ ਪਾਰ ਲੱਖਾਂ ਰੁਪਏ ਖਰਚ ਕਰਕੇ ਕਿਉਂ ਆਪਣੀ ਅੱਖਾਂ ਤੋਂ ਦੂਰ ਭੇਜਦੇ? ਹੁਣ ਇਹ ਕਹਿ ਰਹੇ ਅਸੀਂ ਇੰਨੀਆਂ ਨੌਕਰੀਆਂ ਦੇਣੀਆਂ ਨੇ, ਨੌਕਰੀਆਂ ਦੇਣੀਆਂ ਕਿਹਨੂੰ ਨੇ ਇਹਨਾਂ ਨੇ? ਜਦੋਂ ਪੰਜਾਬ ਦੀ ਜਿਹੜੀ ਕਰੀਮ ਸੀ, ਪੰਜਾਬ ਦੇ ਬੱਚੇ ਸੀਗੇ, ਉਹ ਤਾਂ ਸਾਰੇ ਵਿਦੇਸ਼ਾਂ ਚਲੇ ਗਏ, ਲੱਖਾਂ ਰੁਪਈਏ ਜਾ ਕੇ ਲਾ ਕੇ ਉਹ ਬਾਹਰ ਚਲੇ ਗਏ, 2-2 3-3 ਸਾਲ ਬਾਅਦ ਆਉਣਗੇ, ਜੇ ਉੱਥੇ ਪੱਕੇ ਹੋ ਗਏ ਕੱਲ੍ਹ ਨੂੰ ਆਪਣੇ ਮਾਂ ਬਾਪਾਂ ਨੂੰ ਬੁਲਾਉਣਗੇ। ਇੱਥੇ ਤੁਸੀਂ ਕਿਹਨੂੰ ਦਓਗੇ ਰੁਜ਼ਗਾਰ? ਜੇ ਇੱਥੇ ਰੁਜ਼ਗਾਰ, ਜਿਵੇਂ ਕਿਹਾ ਸੀ, ਕਹਿੰਦੇ ਜੇ ਸਾਡੀ ਸਰਕਾਰ ਆ ਗਈ ਇੱਥੇ ਗੋਰੇ ਨੌਕਰੀ ਕਰਨਗੇ, ਉਹ ਗੋਰਿਆਂ ਨੇ ਨੌਕਰੀ ਦੇ ਕਿਹਾ, ਤੁਸੀਂ ਆਪਣੇ ਕਾਲਿਆਂ ਨੂੰ ਇਹ ਸਾਂਭ ਲਓ, ਇੱਥੇ ਆਪਣੇ ਆਪਣੇ ਬੱਚਿਆਂ ਨੂੰ ਇਹ ਸਾਂਭ ਲਓ ਕਿ ਉਹਨਾਂ ਨੂੰ ਰੁਜ਼ਗਾਰ ਦਿਓ, ਉਹਨੂੰ ਕਿਤੇ ਬਾਹਰਲੇ ਦੇਸ਼ ਵਿੱਚ ਜਾ ਕੇ ਕਿਤੇ ਝਾੜੂ ਮਾਰਨਾ, ਕਿਤੇ ਟੋਇਲਟਾਂ ਸਾਫ਼ ਕਰਨੀਆਂ, ਕਿਤੇ ਮਜ਼ਦੂਰੀ ਕਰਨਾ ਪਵੇ, ਉਹ ਆਪਣੇ ਘਰ ਦੇ ਵਿੱਚ ਰਾਜੇ ਬਣ ਕੇ ਰਹਿਣ। ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਹਰ ਇੱਕ ਦਾ ਇੱਕ ਇੱਕ ਬੱਚਾ, ਕੋਈ ਕਿਸਮਤ ਵਾਲਾ ਹੋਊਗਾ ਜਿਹਦਾ ਦੋ ਬੱਚੇ ਹੋਣ। ਅਸੀਂ ਇੱਕ ਨੂੰ ਵੀ ਆਪਣੀ ਅੱਖਾਂ ਦੂਰੋਂ ਤੋਂ ਕਿਉਂ ਭੇਜ ਰਹੇ ਹਾਂ ਕਿ ਉਹਦਾ ਭਵਿੱਖ ਹੈ ਜਿਹੜਾ ਉਹ ਉੱਜਲ ਹੋ ਜੇ। ਜੇ ਇੱਥੇ ਰਿਹਾ ਨਸ਼ਿਆਂ ਦੀ ਵਾਦੀ ਪੈ ਕੇ ਜਾਂ ਕਿਸੇ ਪਾਰਟੀ ਨਾਲ ਰਲ ਕੇ ਕੋਈ ਇਸ ਤਰ੍ਹਾਂ ਦੇ ਕੰਮ 'ਚ ਪੈ ਗਿਆ ਕਿ ਫਿਰ ਜਿੱਦਾਂ ਕਹਿੰਦੇ ਚੜ੍ਹ ਜਾ ਪੁੱਤਰਾ ਸੂਲੀ ਵਿਸ਼ਨੂੰ ਭੁੱਲ, ਇਹ ਲੀਡਰਾਂ ਨੇ ਕਿਸੇ ਦਾ ਕੋਈ ਹੱਥ ਨਹੀਂ, ਉਹਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ ਨੇ। ਇਸ ਲਈ ਰੁਜ਼ਗਾਰ ਬਹੁਤ ਜ਼ਰੂਰੀ ਹੈ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤਾਂ ਸਭ ਤੁਹਾਡਾ ਵੀ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਸਿੰਘ ਖਾਨਪੁਰ ਵੜੈਚ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਨੂੰ ਲੈ ਕੇ ਆਪਣੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।